ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। Phagwara ਤੋਂ ਇੱਕ ਐਸੀ ਖਬਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਚੋਰਾਂ ਦਾ ਕਹਿਰ ਦੇਖਣ ਨੂੰ ਮਿਲਿਆ। ਚੋਰਾਂ ਦੇ ਵੱਲੋਂ ਇੱਕ ਰਾਤ ਦੇ ਵਿੱਚ ਤਕਰੀਬਨ ਬਾਰਾਂ ਮਿੰਟ ਦੇ ਵਿੱਚ ਵਿੱਚ ਤਿੰਨ ਦੁਕਾਨਾਂ ਨੂੰ ਸ਼ਿਕਾਰ ਬਣਾਇਆ ਗਿਆ, ਜਿੱਥੇ ਚੋਰੀ ਕੀਤੀ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਉਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੁਕਾਨਾਂ ਦੇ ਸ਼ਟਰ ਤੋੜ ਕੇ ਦੁਕਾਨਾਂ ਦੇ ਵਿੱਚੋਂ ਚੋਰੀ ਕੀਤੀ ਗਈ ਹੈ। ਦਰਅਸਲ Phagwara ਦੇ ਜੇਸੀਟੀ ਮਿਲ ਦੇ ਆਪੋਜ਼ਿਟ ਸਾਈਡ ਇੱਕ ਮਾਰਕੀਟ ਹੈ, ਉਸ ਮਾਰਕੀਟ ਦੇ ਵਿੱਚ ਨਾਮੀ ਦੁਕਾਨ ਤਨੇਜਾ ਮੈਡੀਕੋਸ, ਜਿੱਥੇ ਕਿ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ। ਤੁਹਾਨੂੰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸ਼ਟਰ ਤੋੜ ਕੇ ਚੋਰੀ ਕੀਤੀ ਗਈ ਹੈ, ਜਿਸ ਦੇ ਵਿੱਚ ਹਜ਼ਾਰਾਂ ਰੁਪਏ ਨਗਦ ਔਰ ਸਮਾਨ ਚੋਰੀ ਹੋਇਆ। ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕੌਸ਼ਲ ਕਰਿਆਨਾ, ਉਸ ਦੇ ਨਾਲ ਹੀ ਇੱਕ ਦੁਕਾਨ ਹੈ, ਉੱਥੇ ਚੋਰੀ ਕੀਤੀ ਗਈ ਚੋਰਾਂ ਦੇ ਵੱਲੋਂ। ਉਸ ਤੋਂ ਬਾਅਦ ਰਾਜ ਮੈਡੀਕਲ ਕਰਕੇ ਇੱਕ ਹੋਰ ਮੈਡੀਕਲ ਸਟੋਰ ਹੈ ਅੱਗੇ, ਉੱਥੇ ਚੋਰੀ ਕੀਤੀ ਗਈ। ਮਤਲਬ ਕਿ ਪੰਜ ਸੱਤ ਦੁਕਾਨਾਂ ਇਕੱਠੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਇੱਕ ਦੁਕਾਨ, ਦੋ ਦੋ ਦੁਕਾਨਾਂ ਛੱਡ ਕੇ ਇਹ ਚੋਰੀ ਦੀ ਜਿਹੜੀ ਘਟਨਾ ਹੈ ਬੀਤੇ ਰਾਤ Phagwara ਤੋਂ ਸਾਹਮਣੇ ਆਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ਟਰ ਜਿਹੜੇ ਨੇ ਦੁਕਾਨਾਂ ਦੇ ਤੋੜੇ ਗਏ ਨੇ ਔਰ ਉਸ ਤੋਂ ਬਾਅਦ ਚੋਰੀ ਕੀਤੀ ਗਈ ਹੈ। ਸਾਰੀਆਂ ਦੁਕਾਨਾਂ ਦੇ ਉੱਪਰ ਹਜ਼ਾਰਾਂ ਰੁਪਏ ਦਾ, ਕਿਸੇ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ। ਔਰ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰਾਂ ਦੇ ਵੱਲੋਂ ਹੁਣ ਇਹ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਏ ਔਰ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਕਰਕੇ ਸਾਡਾ ਜਿਹੜਾ ਹੋਇਆ ਨੁਕਸਾਨ ਹੈ ਉਸ ਦੀ ਭਰਪਾਈ ਕੀਤੀ ਜਾਏ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਜਲਦ ਅਸੀਂ ਕਾਰਵਾਈ ਕਰਾਂਗੇ ਔਰ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਾਂਗੇ। ਤਨੇਜਾ ਮੈਡੀਕਲ ਮੈਡੀਕਲ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਔਰ ਇੱਥੇ ਵੀ ਚੋਰੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸ਼ਟਰ ਤੋੜੇ ਗਏ ਨੇ, ਗੇਟ ਭੰਨ ਦਿੱਤੇ ਗਏ ਨੇ ਔਰ ਕਿਸ ਤਰੀਕੇ ਦੇ ਨਾਲ ਅੰਦਰੋਂ ਸਮਾਨ ਚੋਰੀ ਕੀਤਾ ਗਿਆ। ਔਰ ਇਸ ਮੌਕੇ ਦੇ ਉੱਤੇ ਜਦੋਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਰਾਜ ਕੌਸ਼ਲ ਜੀ, ਰਾਤੀ ਇੱਕ ਆ ਤੁਹਾਡੇ ਕਹਿੰਦੇ ਤਾਲੇ ਤੋੜੇ ਹੋਏ ਨੇ shop ਦੇ, ਕੀ ਗੱਲਬਾਤ ਹੋਈ ਹੈ ਸਾਰੀ?
ਸਾਨੂੰ ਨਾ ਤਿੰਨ ਵਜੇ ਟੈਲੀਫੋਨ ਗਿਆ ਸੀਗਾ ਜੀ ਸਾਡੇ ਗੁਆਂਢੀਆਂ ਦਾ, ਕਹਿੰਦੇ ਦੁਕਾਨ ਦੇ ਸ਼ੀ ਤਾਲੇ ਟੁੱਟੇ ਤੁਹਾਡੇ ਦੇ। ਅਸੀਂ ਆਏ ਤਾਂ ਦੇਖਿਆ ਤਾਂ ਨੁਕਸਾਨ ਕਾਫੀ ਹੋਇਆ ਸੀਗਾ, ਤਾਲੇ ਟੁੱਟੇ ਸੀਗੇ। ਸਾਡੇ ਨਾਲ ਦੋ ਦੁਕਾਨਾਂ ਹੋਰ ਸੀਗੀਆਂ, ਉਹਨਾਂ ਦੇ ਵੀ ਤਾਲੇ ਟੁੱਟੇ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਜੀ।
ਤੁਹਾਨੂੰ ਕੀ ਲੱਗਦਾ ਹੈ, ਕਿਤੇ ਕੋਈ ਬੰਦਾ ਜਿਹੜਾ ਜਾਣਕਾਰ ਆਲੇ ਦੁਆਲੇ ਘੁੰਮਦਾ ਉਹੀ ਹੋ ਸਕਦਾ ਜਾਂ ਕੋਈ ਕਿੱਦਾਂ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਭੇਤੀ ਬੰਦਾ ਤਾਂ ਹੈਗਾ ਹੀ ਹੈ ਕੋਈ ਨਾ ਕੋਈ ਤਾਂ, ਜਿਹਨੂੰ ਭੇਤ ਹੋਊਗਾ ਤਾਂ ਹੀ ਕਰੂਗਾ। ਜੇ ਪੈਸੇ ਜਿੱਥੇ ਰੱਖਦੇ ਸੀ ਉਹੀ ਚੀਜ਼ਾਂ ਖੋਲੀਆਂ ਜਿੱਥੇ ਪੈਸੇ ਰੱਖਦੇ ਸੀ।
ਤੇ ਹੁਣ ਪ੍ਰਸ਼ਾਸਨ, ਕਿੰਨਾ ਕੁ ਨੁਕਸਾਨ ਤੁਹਾਡਾ ਇਹਦੇ ਵਿੱਚ ਹੋ ਗਿਆ?
ਸਾਡਾ ਤੀਹ ਹਜ਼ਾਰ ਦੇ ਗੇੜ 'ਚ ਹੋਣਾ ਜੀ ਨੁਕਸਾਨ, ਪੱਚੀ ਤੀਹ ਹਜ਼ਾਰ ਦੇ ਗੇੜ 'ਚ।
ਤੇ ਪੈਸੇ ਹੀ ਲੈ ਕੇ ਗਏ ਜਾਂ ਕਿਸ?
ਪੈਸੇ ਵੀ, ਕਾਜੂ ਵੀ, ਸਰ੍ਹੋਂ ਦਾ ਤੇਲ, ਹਾਰਪਿਕ, ਸਾਬਣ ਵਗੈਰਾ, ਜੋ ਵੀ ਉਹਨਾਂ ਦੇ ਹੱਥ ਲੱਗਾ ਜੀ ਲੈ ਗਏ ਉਹ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਜੋ ਪ੍ਰਸ਼ਾਸਨ ਚੰਗੇ ਤਰ੍ਹਾਂ ਕੰਮ ਕਰੇ ਤੇ ਸਾਡਾ ਇਨਸਾਫ ਦਿਲਾਵੇ।
ਨਹੀਂ, ਆਏ ਦਿਨ ਜਿੱਦਾਂ ਹੁਣ ਦੁਕਾਨਾਂ ਦੇ ਉੱਤੇ ਚੋਰੀਆਂ ਹੋ ਰਹੀਆਂ, ਵਪਾਰੀ ਵਰਗ ਤੇ ਕੀ ਅਸਰ ਪੈ ਰਿਹਾ ਇਹਦਾ?
ਸਾਡਾ ਦਿਲ ਕਰਦਾ ਪੰਜਾਬ ਛੱਡ ਕੇ ਚੱਲ ਜਾਈਏ ਜੀ। ਵਪਾਰੀ ਵਰਗ ਕੀ ਕਰੇ ਜੀ, ਡਰ ਡਰ ਕੇ ਜੀ ਥੋੜ੍ਹਾ ਹੁੰਦਾ। ਪਹਿਲਾਂ ਬਾਰਾਂ ਘੰਟੇ ਦੀ ਡਿਊਟੀ ਦਿਓ, ਰਾਤ ਨੂੰ ਫੇਰ ਉੱਠ ਉੱਠ ਕੇ ਆਓ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਨਸਾਫ ਮੰਗਦੇ ਜੀ।
ਵੀ ਸ਼ਟਰ ਟੁੱਟਿਆ ਹੋਇਆ, ਉਹਨੇ ਮੈਨੂੰ ਉਸ ਵੇਲੇ ਫੋਨ ਕੀਤਾ ਅਤੇ ਮੈਂ ਪੰਜ ਸੱਤ ਮਿੰਟ ਦੇ ਵਿੱਚ ਆ ਗਿਆ ਸੀ। ਆ ਕੇ ਦੇਖਿਆ ਅਤੇ ਵਿੱਚੋਂ ਹੀ ਜਿੱਦਾਂ ਜੈਕ ਨਾਲ ਹੀ ਖਿੱਚਿਆ ਹੁੰਦਾ ਸ਼ਟਰ, ਇੱਦਾਂ ਹੋਇਆ ਹੋਇਆ।
ਠੀਕ ਹੈ ਜੀ, ਤੇ ਇਹਦੇ ਵਿੱਚ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦੇਖੋ ਜੀ ਵੀ ਜੇ ਮੋਟਾ ਮੋਟਾ ਜਿਹਾ ਲਾ ਲਵੇ ਤਾਂ ਪੰਦਰਾਂ ਤੋਂ ਵੀਹ ਕੁ ਹਜ਼ਾਰ ਦੇ ਵਿੱਚ ਦਾ ਨੁਕਸਾਨ ਹੋ ਹੀ ਗਿਆ, ਕਿਉਂਕਿ ਜਿਹੜੀ ਥੋੜ੍ਹੀ ਬਹੁਤੀ ਕੈਸ਼ ਵਿੱਚ ਰੱਖ ਕੇ ਜਾਈਦਾ ਹੈ ਜਾਂ ਭਾਨ ਜਾਂ ਪਰਚੀਆਂ, ਉਹ ਚੀਜ਼ਾਂ ਸੀਗੀਆਂ।
ਲਗਾਤਾਰ ਇਹ ਘਟਨਾਵਾਂ ਵਾਪਰ ਰਹੀਆਂ, ਇੱਥੇ ਹੋਰ ਵੀ ਕੋਈ ਦੁਕਾਨ ਦੇ ਵਿੱਚ ਰਾਤੀ ਘਟਨਾ?
ਹਾਂਜੀ ਹਾਂਜੀ, ਮੇਰੇ ਨਾਲ ਆਹ ਕੌਸ਼ਲ ਕਰਿਆਨਾ ਸਟੋਰ ਆ, ਉਹਨਾਂ ਦੇ ਵੀ ਹੋਇਆ, ਨਾਲ ਇੱਧਰ ਰਾਜ ਮੈਡੀਕੋਜ਼ ਆ, ਉਹਨਾਂ ਦੇ ਵੀ ਹੋਇਆ।
ਮਤਲਬ ਇੰਨੀਆਂ ਜ਼ਿਆਦਾ ਘਟਨਾਵਾਂ ਵਾਪਰ ਰਹੀਆਂ, ਵਪਾਰੀ ਵਰਗ ਤੇ ਇਹਦਾ ਕੀ ਅਸਰ ਪੈ ਰਿਹਾ?
ਭਾਈ ਵਪਾਰੀ ਵਰਗ ਤਾਂ ਉਦਾਂ ਹੀ ਡਰ ਜਾਊਗਾ, ਕੀ ਕਰੇਗਾ ਵਪਾਰੀ ਵਰਗ ਕੰਮ। ਆ ਚਾਰ ਦਿਨ ਪਹਿਲੇ ਉਹ ਸਿਨੇਮੇ ਦੇ ਸਾਹਮਣੇ ਬੇਦੀ ਮੈਡੀਕਲ ਹਾਲ 'ਤੇ ਦਿਨੇ ਦਿਹਾੜੇ ਸਵਾ ਚਾਰ ਵਜੇ ਹੋ ਗਿਆ। ਉਸ ਤੋਂ ਪਹਿਲੇ ਉਹ ਇੱਕ ਟਾਇਰਾਂ ਵਾਲੇ ਦੇ ਕਿਤੇ ਹੋਇਆ। ਅਸਲ ਕੋਈ ਇਹਦੇ 'ਤੇ ਚਾਨਣਾ ਪਾਵੇ, ਕੁਝ ਇੱਥੇ ਬੰਦਿਆਂ ਦੀ ਕੋਈ ਗਿਣਤੀ ਵਧਾਵੇ ਜਾਂ ਕੋਈ ਸਿਕਿਉਰਿਟੀ ਦਾ ਕੋਈ ਸਾਨੂੰ ਦਵੇ ਕਰੇ। ਅਸੀਂ ਕਿਹਦੇ ਸਿਰ ਦੇ ਉੱਤੇ ਕਰਨਾ, ਮੈਨੂੰ ਦੱਸੋ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਮੈਨੂੰ ਜੀ ਪੌਣੇ ਤਿੰਨ ਵਜੇ ਫੋਨ ਆਇਆ, ਉਹਦੇ ਹਿਸਾਬ ਨਾਲ ਵੀ ਅਪਰੋਕਸੀਮੇਟ ਡੇਢ ਤੋਂ ਦੋ ਜਾਂ ਸਵਾ ਦੋ ਦੇ ਵਿੱਚ ਵਿੱਚ ਹੋਇਆ ਇਹ।
ਉਸ ਤੋਂ ਬਾਅਦ ਕੋਈ ਪੁਲਿਸ ਮੁਲਾਜ਼ਮ ਵਗੈਰਾ ਤੁਹਾਡੇ ਕੋਲ ਆਏ ਹੋਣ?
ਹਾਂਜੀ, ਮੈਂ ਸੌ ਨੰਬਰ 'ਤੇ ਕਾਲ ਕੀਤੀ ਸੀਗੀ ਅਤੇ ਪੀ ਸੀ ਆਰ ਵਾਲੇ ਦੋ ਆਏ ਸੀਗੇ ਬੰਦੇ। ਉਹਨਾਂ ਨੇ ਪਹਿਲਾਂ ਫੋਟੋ ਵਗੈਰਾ ਖਿੱਚੀਆਂ ਸੀਗੀਆਂ ਅਤੇ ਫਿਰ ਉਹਨਾਂ ਨੇ ਜਿਹੜੀ ਆ ਸਾਡੀ ਇੰਡਸਟਰੀ ਏਰੀਆ ਵਾਲੀ ਚੌਂਕੀ ਆ, ਉੱਥੋਂ ਦੀ ਆਏ ਸੀਗੇ ਸਾਹਿਬਾਨ, ਉਹਨਾਂ ਨੇ ਵੀ ਫੋਟੋ ਵਗੈਰਾ ਖਿੱਚੀਆਂ ਅਤੇ ਉਹ ਕਹਿੰਦੇ ਵੀ ਸਵੇਰੇ ਆ ਜਾਓ ਅਤੇ ਫਿਰ ਉਸ ਲਈ ਜਿਹੜੀ ਅਗਲੀ ਕਾਰਵਾਈ ਹੈਗੀ ਹੈ ਉਹ ਕਰਦੇ ਹਾਂ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਸਰ, ਹੁਣ ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਹੈ ਵੀ ਸਾਡੀ ਸੇਫਟੀ ਦਾ ਕੀ ਹੈਗਾ, ਸਾਨੂੰ ਵੀ ਪਤਾ ਲੱਗੇ।
ਮੇਰਾ ਤਾਂ ਰਾਹੁਲ ਹੈ ਜੀ।
ਰਾਹੁਲ ਜੀ, ਇੱਕ ਆਹ ਤੁਹਾਡੇ ਦੁਕਾਨ ਦੇ ਜਿਹੜੇ ਆ ਸ਼ੀਸ਼ੇ ਵਗੈਰਾ ਟੁੱਟੇ ਹੋਏ ਨੇ, ਸ਼ਟਰ ਟੁੱਟਿਆ ਹੋਇਆ, ਕੀ ਘਟਨਾ ਹੈ ਸਾਰੀ?
ਇਹ ਕੱਲ੍ਹ ਚੋਰੀ ਹੋਈ ਜੀ ਰਾਤੀ ਸਾ- ਸਾਡੇ।
ਤੇ ਕਿੰਨਾ ਕੁ ਨੁਕਸਾਨ ਹੈ ਚੋਰੀ ਵਿੱਚ ਤੁਹਾਨੂੰ ਲੱਗਦਾ ਹੋਊਗਾ?
ਨੁਕਸਾਨ ਮੈਨੂੰ ਤਾਂ ਨਹੀਂ ਪਤਾ, ਪੈਸੇ ਸੀਗੇ ਪਏ ਆਪਣੇ ਕੋਲ, ਉਹ ਲੈ ਗਏ, ਕੈਸ਼ ਲੈ ਕੇ ਗਏ ਸਾਰਾ ਜਿੰਨਾ ਪਿਆ।
ਠੀਕ ਹੈ ਜੀ, ਤੇ ਦਵਾਈਆਂ ਵਗੈਰਾ ਹੋਰ?
ਦਵਾਈਆਂ ਨਹੀਂ ਜੀ ਛੇੜੀਆਂ ਕਿਸੇ ਨੇ, ਬਸ ਕੈਸ਼ ਲੈ ਕੇ ਗਏ ਆ, ਗੱਲਾ ਸਾਰਾ ਸਾਫ਼ ਕਰਤਾ, ਕੱਲ੍ਹ ਦੀ ਸੇਲ ਲੈ ਗਏ, ਬਾਕੀ ਥੋੜ੍ਹੇ ਬਹੁਤੇ ਪੈਸੇ ਸੀਗੇ ਉਹ ਵੀ ਲੈ ਗਏ ਨਾਲ।
ਜਿਵੇਂ ਕਿ ਤੁਹਾਡੇ ਤੁਹਾਡੇ ਆਹ ਜਿਹੜੀ ਮਾਰਕੀਟ ਆ, ਇਹਦੇ ਵਿੱਚ ਹੀ ਲਗਾਤਾਰ ਰਾਤ ਭਰ ਚ ਤਿੰਨ ਚੋਰੀਆਂ ਹੋਈਆਂ, ਕਿਵੇਂ ਦੇਖਦੇ ਆ ਇਸ ਘਟਨਾ ਨੂੰ?
ਹਾਂਜੀ।
ਕੋਈ ਭੇਤੀ ਮੁਹੱਲੇ ਦਾ ਆ ਜਾਂ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇਹ?
ਦੇਖੋ ਜੀ, ਇਹਦੇ ਬਾਰੇ ਮੈਂ ਤਾਂ ਕੁਛ ਕਹਿ ਨਹੀਂ ਸਕਦਾ ਕਿਉਂਕਿ ਮੈਨੂੰ ਕੋਈ ਪਤਾ ਨਹੀਂ ਇਹਦੇ ਬਾਰੇ, ਨਾ ਮੈਂ ਕਿਸੇ ਬੰਦੇ ਨੂੰ ਦੇਖਿਆ, ਬਾਕੀ ਜੋ ਹੋਊਗਾ ਦੇਖਾਂਗੇ।
ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦਾ?
ਮੰਗ ਇਹੀ ਹੈ ਜੀ ਵੀ ਲੱਭਣ ਫ- ਜਲਦੀ ਤੋਂ ਜਲਦੀ ਜਿਹੜੇ ਵੀ ਚੋਰ ਹੈਗੇ ਉਹਨਾਂ ਨੂੰ ਫੜਿਆ ਜਾਵੇ। ਸ ਅਤੇ।